ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੇ ਬਾਰੇ ਦੇ ਵਿੱਚ। ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਉਹ ਪੰਜਾਬ ਦੇ ਵਿਕਾਸ ਨੂੰ ਲੈ ਕੇ ਕਾਫੀ ਚਿੰਤਾ ਦੇ ਵਿੱਚ ਹੈ। ਭਾਵ ਕਿ ਵਿਦੇਸ਼ੀ ਇਨਵੈਸਟਮੈਂਟ ਵਾਸਤੇ ਉਹ ਲਗਾਤਾਰ ਬਾਹਰਲੇ ਮੁਲਕਾਂ ਦੇ ਜਿਹੜੇ ਦੌਰੇ ਕਰ ਰਹੇ ਹੈ। ਪਿਛਲੀ ਵਾਰ ਉਹ ਜਾਪਾਨ ਤੇ ਦੱਖਣੀ ਕੋਰੀਆ ਦੇ ਜੋ ਦੌਰੇ ਦੇ ਉੱਪਰ ਸਨ, ਉੱਥੋਂ ਉਹਨਾਂ ਨੇ ਉਦਯੋਗਪਤੀਆਂ ਨੂੰ ਇਹ ਰਿਕੁਐਸਟ ਕੀਤੀ ਸੀ ਕਿ ਉਹ ਪੰਜਾਬ ਦੇ ਵਿੱਚ ਇਨਵੈਸਟ ਕਰਨ, ਔਰ ਦੱਸਿਆ ਇਹ ਜਾ ਰਿਹਾ ਸੀ ਕਿ 500 ਕਰੋੜ ਰੁਪਏ ਦੀ ਜਿਹੜੀ ਇਨਵੈਸਟਮੈਂਟ ਹੈ, ਉੱਥੋਂ ਦੀ ਕੋਈ ਕੰਪਨੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕਰਨ ਜਾ ਰਹੀ ਹੈ, ਜਿਸ ਨੂੰ ਲੈ ਕੇ ਪੰਜਾਬ ਦੇ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਰੁਜ਼ਗਾਰ ਮਿਲੇਗਾ ਤੇ ਬੇਰੁਜ਼ਗਾਰੀ ਵੀ ਘਟੇਗੀ, ਤੇ ਜੋ ਲੋਕ ਬਾਹਰ ਜਾ ਕੇ ਕੰਮ ਕਰਦੇ ਹੈ, ਚਾਹੇ ਉਹ ਫੋਰਨ ਕੰਟਰੀਆਂ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ, ਉਸ ਦੇ ਵਿੱਚ ਖੜੋਤ ਆਏਗੀ। ਇਸੇ ਲੜੀ ਦੇ ਤਹਿਤ ਹੁਣ ਇੱਕ ਵਾਰ ਫਿਰ ਮਾਨ ਸਰਕਾਰ ਵੱਲੋਂ ਇਨਵੈਸਟਮੈਂਟ ਲਈ ਦੇਸ਼ ਤੋਂ ਬਾਹਰ ਜਾਣਾ ਸੀ, ਪਰ ਉਹਨਾਂ ਨੂੰ ਜਿਹੜੀ ਹੈ ਕਲੀਅਰੈਂਸ ਨਹੀਂ ਮਿਲ ਪਾਈ। ਭਾਵ ਕਿ ਪੰਜਾਬ ਦੇ ਵਿਕਾਸ ਦੇ ਲਈ ਹੁਣ ਜਾ ਕੇ ਪੰਜਵੇਂ ਸਾਲ ਦੇ ਵਿੱਚ, ਜੋ ਲਾਸਟ ਸਾਲ ਹੈ, ਜੋ ਦੂਸਰੀਆਂ ਪਾਰਟੀਆਂ ਕਰਦੀਆਂ ਸਨ ਕਿ ਪੰਜਵੇਂ ਸਾਲ 'ਚ ਜੋ ਵੀ ਖਿੱਤੇ ਦੇ ਵਿਕਾਸ ਹੁੰਦੇ ਹੈ ਉਹਨਾਂ ਦੇ ਵੱਲ ਧਿਆਨ ਦਿਓ, ਪਹਿਲੇ 4 ਸਾਲ ਵੇਖੋ ਵੀ ਨਾ। ਇਹੀ ਚੀਜ਼ ਕਵਾਇਦ ਜਿਹੜੀ ਆਮ ਆਦਮੀ ਪਾਰਟੀ ਦੀ ਦੇਖੀ ਜਾ ਰਹੀ ਹੈ, ਕਿਉਂਕਿ ਵਿਰੋਧੀ ਪਾਰਟੀਆਂ ਦਾ ਕਹਿਣਾ ਹੈ ਕਿ ਜਿਹੜਾ ਹੁਣ ਵਾਰ-ਵਾਰ ਭਗਵੰਤ ਸਿੰਘ ਮਾਨ ਜੀ ਬਾਹਰ ਜਾ ਕੇ ਵਿਦੇਸ਼ੀ ਇਨਵੈਸਟਮੈਂਟ ਕਰਵਾ ਰਹੇ ਹੈ, ਇਹ ਤਾਂ ਫਿਰ ਉਦੋਂ ਤੋਂ ਹੀ ਕਰਵਾ ਦੇਣੀ ਸ਼ੁਰੂ ਕਰ ਦੇਣੀ ਚਾਹੀਦੀ ਸੀ ਜਦੋਂ ਸਰਕਾਰ ਬਣੀ ਸੀ। ਹੁਣ ਅਖੀਰਲੇ ਸਾਲ ਦੇ ਵਿੱਚ ਇਹੋ ਜਿਹੇ ਐਫਰਟ ਜਿਹੜੇ ਕੀਤੇ ਜਾ ਰਹੇ ਹੈ, ਇਹਦਾ ਸਾਫ਼ ਤੇ ਸਿੱਧਾ ਮਤਲਬ ਹੈ 2027 ਦੇ ਵਿੱਚ ਦੁਬਾਰਾ ਵਾਪਸੀ ਹੋਵੇ। ਪਰ ਇਹ ਕਹਿਣਾ ਹੈ ਵਿਰੋਧੀ ਪਾਰਟੀਆਂ ਦੇ ਨੇਤਾਵਾਂ ਦਾ ਕਿ ਹੁਣ ਲੋਕ ਜਿਹੜੇ ਹੈ ਉਹ ਬੇਵਕੂਫ ਨਹੀਂ ਬਣਦੇ, ਭਾਵ ਕਿ ਗੱਲਾਂ ਵਿੱਚ ਨਹੀਂ ਆਉਣਗੇ। ਜੇ ਇਨਵੈਸਟਮੈਂਟ ਕਰਵਾਉਣੀ ਸੀ ਤਾਂ ਇਹ ਜਿਹੜੀਆਂ ਨੀਤੀਆਂ ਸੀ, ਇਹ ਸਰਕਾਰ ਅੱਜ ਤੋਂ ਜਦੋਂ ਸੱਤਾ ਦੇ ਵਿੱਚ ਆਈ ਹੈ 2022 ਦੇ ਵਿੱਚ, ਤੇ ਚਲੋ ਇੱਕ ਸਾਲ ਲੱਗ ਜਾਂਦਾ ਹੈ ਨੀਤੀਆਂ ਨੂੰ ਬਣਾਉਣ ਦੇ ਵਿੱਚ, ਵੇਖਣ ਦੇ ਵਿੱਚ, ਤੇ ਉਹ ਕਹਿੰਦੇ ਕਿ ਫਿਰ 23 ਤੋਂ ਕਿਉਂ ਨਹੀਂ ਸ਼ੁਰੂ ਕੀਤਾ ਗਿਆ। ਹੁਣ ਅਖੀਰਲੇ ਸਾਲ ਵਿੱਚ ਇਹ ਜੋ ਕੀਤਾ ਜਾ ਰਿਹਾ ਹੈ, ਇਸ ਨੂੰ ਉਹ ਇਸੇ ਪੱਖ ਨਾਲ ਜੋੜ ਕੇ ਦੇਖ ਰਹੇ ਕਿ 2027 ਦੀਆਂ ਚੋਣਾਂ ਨੇੜੇ ਹੈ। ਪਰ ਉੱਥੇ ਹੀ ਮਾਨ ਸਾਹਿਬ ਨੂੰ ਜਿਹੜਾ ਇੱਕ ਝਟਕਾ ਲੱਗਿਆ ਕਿ ਜੋ ਕੇਂਦਰ ਸਰਕਾਰ ਹੈ ਉਹਦੇ ਵੱਲੋਂ ਉਹਨਾਂ ਨੂੰ ਇਜਾਜ਼ਤ ਨਹੀਂ ਮਿਲੀ ਹੈ ਵਿਦੇਸ਼ੀ ਦੌਰੇ ਦੀ। ਹੁਣ ਇਸ ਨੂੰ ਕਿਸ ਐਂਗਲ ਤੋਂ ਦੇਖਿਆ ਜਾਵੇ ਕਿ ਟਸਲਬਾਜ਼ੀ ਹੈ ਕਿ ਉਹਨਾਂ ਨੂੰ ਵਿਦੇਸ਼ੀ ਦੌਰੇ ਤੋਂ ਜਾਣ ਤੋਂ ਰੋਕ ਦਿੱਤਾ ਗਿਆ, ਕਿਉਂਕਿ ਇਸ ਤੋਂ ਪਹਿਲਾਂ ਵੀ ਮਾਨ ਸਰਕਾਰ ਨੇ ਜੋ ਵੀ ਕੇਂਦਰ ਸਰਕਾਰ ਕੋਲੋਂ ਮੰਗ ਕੀਤੀ ਹੈ, ਚਾਹੇ ਉਹ ਹੜ੍ਹਾਂ ਦੇ ਦੌਰਾਨ ਜਾਂ ਹੋਰ ਵਿੱਤੀ ਪੈਕੇਜ ਮੰਗੇ ਹੈ, ਜਾਂ ਜੋ ਕਹਿ ਰਹੇ ਸੀ ਕਿ ਸਾਡਾ GST ਦਾ ਬੈਲੈਂਸ ਸੈਂਟਰ ਸਰਕਾਰ ਵੱਲ ਖੜ੍ਹਾ ਹੈ, ਉਹ ਨਹੀਂ ਦੇ ਰਹੇ, ਬਹੁਤ ਕੁਝ ਕਹਿੰਦੇ ਹੋਏ ਨਜ਼ਰ ਆ ਰਹੇ ਸਨ। ਸੱਚ ਕੀ ਹੈ ਇਹ ਤਾਂ ਉਹੀ ਜਾਣਦੇ ਜਾਂ ਕੇਂਦਰ ਸਰਕਾਰ ਜਾਣਦੀ ਹੈ, ਪਰ ਇਸ ਪੱਖ ਨੂੰ ਵੀ ਉਸੇ ਐਂਗਲ ਤੋਂ ਦੇਖਿਆ ਜਾ ਰਿਹਾ ਹੈ ਕਿ ਹੁਣ ਯੂਕੇ ਜਾਣਾ ਸੀ ਮੁੱਖ ਮੰਤਰੀ ਸਾਹਿਬ ਨੇ 25 ਮੈਂਬਰੀ ਵਫਦ ਲੈ ਕੇ, ਪਰ ਜਿਸ ਨੂੰ ਮਨਜ਼ੂਰੀ ਹੈ ਕੇਂਦਰ ਸਰਕਾਰ ਵੱਲੋਂ ਨਹੀਂ ਦਿੱਤੀ ਗਈ। ਕਾਰਨ ਕੀ ਦੱਸਿਆ ਗਿਆ ਉਹ ਦੇਖਦੇ ਹਾਂ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਇੱਕ ਵਾਰ ਫਿਰ ਵਿਦੇਸ਼ ਦੌਰੇ ਲਈ ਮਨਜ਼ੂਰੀ ਨਹੀਂ ਮਿਲੀ। ਵਿਦੇਸ਼ ਮੰਤਰਾਲੇ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਯੂਕੇ ਦੌਰੇ ਲਈ ਕਲੀਅਰੈਂਸ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਜਾਣਕਾਰੀ ਮੁਤਾਬਕ ਸੀਐਮ ਮਾਨ 25 ਮੈਂਬਰੀ ਵਫਦ ਨਾਲ ਯੂਕੇ ਅਤੇ ਇਜ਼ਰਾਈਲ ਜਾਣ ਵਾਲੇ ਸਨ। ਪੰਜਾਬ ਵਿੱਚ ਨਿਵੇਸ਼ ਕਰਨ ਲਈ ਸੱਦਾ ਦੇਣਾ ਸੀ। ਇਸ ਦੌਰੇ ਦੌਰਾਨ ਮੁੱਖ ਮੰਤਰੀ ਨੇ ਵਿਦੇਸ਼ਾਂ ਵਿੱਚ ਵਸਦੇ ਉਦਯੋਗਪਤੀਆਂ ਨਾਲ ਮਿਲ ਕੇ ਉਹਨਾਂ ਨੂੰ ਪੰਜਾਬ ਵਿੱਚ ਨਿਵੇਸ਼ ਕਰਨ ਲਈ ਸੱਦਾ ਦੇਣਾ ਸੀ। ਪੰਜਾਬ ਸਰਕਾਰ ਵੱਲੋਂ ਮਾਰਚ ਮਹੀਨੇ ਇਨਵੈਸਟਰ ਸਮਿਟ ਵੀ ਕਰਵਾਈ ਜਾਣੀ ਹੈ, ਇਸ ਲਈ ਇਹ ਦੌਰਾ ਕਾਫੀ ਅਹਿਮ ਮੰਨਿਆ ਜਾ ਰਿਹਾ ਸੀ। ਸਾਲ 2024 ਵਿੱਚ ਵੀ ਸੀਐਮ Bhagwant Mann ਨੂੰ ਵਿਦੇਸ਼ ਜਾਣ ਦੀ ਜਿਹੜੀ ਪਰਮਿਸ਼ਨ ਉਹ ਨਹੀਂ ਮਿਲੀ ਸੀ। ਉਸ ਸਮੇਂ 2024 ਦੇ ਪੈਰਿਸ ਓਲੰਪਿਕ ਦੌਰਾਨ ਜਾਣ ਲਈ ਇਜਾਜ਼ਤ ਮੰਗੀ ਗਈ ਸੀ, ਪਰ MEA ਵੱਲੋਂ ਕਲੀਅਰੈਂਸ ਨਹੀਂ ਦਿੱਤੀ ਗਈ ਸੀ। ਕੇਂਦਰ ਵੱਲੋਂ ਦੱਸਿਆ ਗਿਆ ਹੈ ਕਿ ਸੁਰੱਖਿਆ ਕਾਰਨਾਂ ਕਰਕੇ Bhagwant Mann ਦੇ ਵਿਦੇਸ਼ ਦੌਰੇ ਨੂੰ ਮਨਜ਼ੂਰੀ ਨਹੀਂ ਦਿੱਤੀ ਗਈ ਹੈ। ਇੱਕ ਵਾਰ ਫਿਰ ਵਿਦੇਸ਼ ਦੌਰੇ ਦੀ ਮਨਜ਼ੂਰੀ ਨਾ ਮਿਲਣ ਨਾਲ ਪੰਜਾਬ ਸਰਕਾਰ ਦੀ ਵਿਦੇਸ਼ੀ ਨਿਵੇਸ਼ ਸੰਬੰਧੀ ਯੋਜਨਾਵਾਂ ਤੇ ਸਵਾਲ ਖੜ੍ਹੇ ਹੋ ਰਹੇ ਹਨ, ਜਦਕਿ ਸਰਕਾਰ ਵੱਲੋਂ ਇਨਵੈਸਟਰ ਸਮਿਟ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ। ਇਹਦੇ ਵਿੱਚ ਭਗਵੰਤ ਸਿੰਘ ਮਾਨ ਵੱਲੋਂ ਉਦਯੋਗਪਤੀਆਂ ਨੂੰ ਸੱਦਾ ਦੇਣਾ ਸੀ ਕਿ ਉਹ ਮਾਰਚ ਮਹੀਨੇ ਵਿੱਚ ਜਿਹੜੀ ਇਨਵੈਸਟ ਹੋ ਰਹੀ ਹੈ ਸਮਿਟ, ਉਹਦੇ ਵਿੱਚ ਹਿੱਸਾ ਲੈਣ, ਪਰ ਹੁਣ ਉਹਨਾਂ ਨੂੰ ਜਿਹੜੀ ਜਾਣ ਦੀ ਇਜਾਜ਼ਤ ਨਹੀਂ ਮਿਲੀ ਤਾਂ ਉਹਦੇ ਵਿੱਚ ਉਹ ਜਿਹੜੀ ਇਨਵੈਸਟ ਸਮਿਟ ਹੈ ਉਹਦੇ ਤੇ ਇਸ ਦਾ ਕਾਫੀ ਖਾਸਾ ਪ੍ਰਭਾਵ ਪੈ ਸਕਦਾ ਹੈ। ਧੰਨਵਾਦ।